ਬਾਪੂ, ਧਰਨਾ ਲੱਗਿਆ ਹੋਇਆ ਏ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਧਰਨਾ ਤਾਂ ਅਸੀਂ ਆਪਣੇ ਹੱਕਾਂ ਖਾਤਰ ਲਾ ਰਹੇ, ਚੌਲ ਨੂੰ ਲਾ ਨਹੀਂ ਰਹੇ।
ਹਾਂਜੀ। ਜੀ ਜੀ
ਜੇ ਸਾਨੂੰ ਤਕਲੀਫ ਹੈ, ਸਾਡੇ ਹੱਕ ਸਾਨੂੰ ਨਹੀਂ ਮਿਲਦੇ, ਜਿਹੜੇ ਵਾਅਦੇ ਕਰਦੇ ਉਹ ਤੇ ਮੁੱਕਰ ਰਹੇ। ਉਹ ਅੱਜ ਅਸੀਂ ਪਾਲੇ ਤੇ ਇਹੋ ਜਿਹੇ ਪਾਲੇ ਤੇ ਪੰਜਾਬ ਸਾਰੇ ਅੱਜ ਬਾਹਰ ਬੈਠਾ, ਨਹੀਂ ਖੇਤਾਂ 'ਚ ਕੰਮ ਕਰਦਾ, ਆਪਣੇ ਘਰਾਂ ਬਹਿੰਦਾ, ਬੱਚਿਆਂ ਕੋਲ ਬਹਿੰਦਾ। ਬਈ ਇਹ ਕਰਕੇ ਅਸੀਂ ਆਪਣੇ ਹੱਕਾਂ ਕਰ ਧਰਨਾ ਮਾਰ ਰਹੇ, ਕੋਈ ਨਜਾਇਜ਼ ਮੰਗ ਨਹੀਂ ਮੰਗਦੇ।
ਹੂੰ।
ਇੱਕ ਇੱਕ ਮਿੰਟ ਦਾ ਕਰੋੜਾਂ ਰੁਪਈਆ ਉੱਥੇ ਵੱਡਾ ਅਸੈਂਬਲੀ 'ਚ ਖਰਚੇ ਨੇ ਇੱਕ ਇੱਕ ਮਿੰਟ ਦਾ।
ਬਿਲਕੁਲ ਬਿਲਕੁਲ।
ਅੱਜ ਅਖਬਾਰ 'ਚ ਆਇਆ ਵਾ, ਅਜੀਤ 'ਚ। ਇਹ ਕਿਆ ਪੰਜਾਬ ਨੂੰ MSP ਨਹੀਂ ਦੇ ਸਕਦਾ?
ਜੀ।
ਇੱਕ ਮਹੀਨਾ ਚੱਲਦਾ, ਕਿੰਨੇ ਮਿੰਟ ਉਹਨੇ ਇੱਕ ਮਹੀਨੇ ਦੇ ਅਰਬਾਂ ਰੁਪਈਆ ਉੱਥੇ ਖਰਚ ਦਿੰਦੇ, ਤੇ ਅਜਲਾਸ ਨੂੰ ਬੰਦੇ ਬੈਠੇ ਉਹ ਨਹੀਂ ਗੱਲਬਾਤ ਕਰ ਸਕਦੇ? ਥੋੜਾ ਵਧਾ ਮੈਂ ਖੱਡ।
ਬਿਲਕੁਲ।
ਹਾਂ,
ਤੇ ਇੱਕ ਗੱਲ ਇਹ ਹੈ ਵੀ 1975 ਦੇ ਵਿੱਚ MSP Indira Gandhi ਨੇ ਦੇਤੀ, ਤੇ ਫਿਰ ਹੁਣ ਕਿਸਾਨ ਕਿਉਂ ਬੈਠਾ ਸੜਕਾਂ ਤੇ?
1975 ਦੇਤੀ, 1975 ਵਿੱਚ ਤਾਂ ਰੁਪਈਆ ਵੀ 65 ਦਾ ਭਾਅ ਕਣਕ ਦਾ, ਹੁਣ ਭਾਅ ਕਿੱਥੇ ਗਿਆ? ਅਸੀਂ ਤਾਂ ਉੱਪਰ MSP ਮੰਗ ਰਹੇ ਹਾਂ।
ਝੋਨੇ ਤੇ ਕਣਕ ਤੇ MSP ਮੰਗਦੇ ਨੇ,
ਸਾਰੀਆਂ ਸਾਰੀਆਂ ਫਸਲਾਂ ਪਰ, ਸਾਰੀਆਂ ਪਰ, A to Z।
ਸਾਰੀਆਂ ਫਸਲਾਂ ਤੇ। ਤੇ ਜਦੋਂ ਪੰਜਾਬ ਦੇ ਵਿੱਚ ਤੁਸੀਂ ਦਾਲਾਂ ਜਾਂ ਹੋਰ ਫਸਲਾਂ ਜਮਾਉਂਦੇ ਹੀ ਨਹੀਂ, ਤੇ ਫਿਰ ਤੁਸੀਂ MSP ਕਿਸ ਚੀਜ਼ ਤੇ ਮੰਗਦੇ ਆ?
ਇਹ ਗੌਰਮੈਂਟ ਦੀ ਚਾਲ ਹੈ, ਜਮਾਉਂਦੇ ਹਾਂ ਅਸੀਂ। ਅਸੀਂ ਮੱਕੀ ਬੀਜ ਕੇ ਦੇਖ ਲਈ, ਮੱਕੀ ਬੀਜਦੇ ਜਦੇ ਮੰਦਾ ਕਰਦੇ। ਜਿਹੜੀ ਫਸਲ ਜ਼ਿਮੀਂਦਾਰ ਬੀਜਦਾ ਉੱਤੇ ਦੂਜ ਦਾ ਭੋਟ ਲੈਂਦੇ, ਉਹ ਬੀਜਦਾ ਉਹਦਾ ਮੰਦਾ ਆ ਜਾਂਦਾ। ਉਹ ਲਸਣ 300 ਰੁਪਈਏ ਕਰਤਾ, 400, ਪਰ ਨੂੰ ਜੱਟਾਂ ਨਾਲ ਲਾ ਲੈਣਾ, ਪਰ ਨੂੰ 25 ਰੁਪਈਆ ਨਹੀਂ ਪੁੱਛਣਾ।
ਹਾਂਜੀ ਹਾਂ।
ਇੱਕ ਬੜੇ ਉਹਨਾਂ ਦਾ ਕੰਮ ਹੈ ਕਾਰੋਬਾਰ ਘਰਾਣਿਆਂ ਦਾ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਕੀ ਆ, ਸਾਨੂੰ ਸਾਰੇ ਹੱਕ ਦੇ ਦੇ, ਮੈਂ MSP ਦੇ ਦੇ, ਮੈਂ ਜਿਹੜੀਆਂ ਸਾਰੀਆਂ ਮੰਗਾਂ ਹੈ, ਬੜਿਆਂ ਦਾ ਲੀਡਰਾਂ ਨੂੰ ਪਤਾ, ਸਾਨੂੰ ਵੀ ਪਤਾ, ਸਾਰੀਆਂ ਮੰਗਾਂ ਦੇ ਦੇ, ਮੈਂ ਅਸੀਂ ਆਪਣੇ ਘਰਾਂ ਬੈਠੇ।
ਜਦੋਂ ਭਾਰਤ ਭੁੱਖਾ ਮਰਦਾ ਸੀ ਤੇ ਕਣਕ ਜਮਾਉਣ ਵਾਸਤੇ ਇੰਦਰਾ ਗਾਂਧੀ ਸਾਡੀ ਮਿੰਨਤਾਂ ਕਰਦੀ ਰਹੀ, ਤੇ ਹਰੀ ਕ੍ਰਾਂਤੀ ਇੱਕ ਪ੍ਰੋਜੈਕਟ ਲਿਆ ਕੇ ਸਾਡੇ ਇੱਥੇ ਕਣਕ ਵਾੜਤੀ ਤੇ ਝੋਨਾ ਲਾਉਣ ਵਾਸਤੇ ਮਜਬੂਰ ਕੀਤਾ ਗਿਆ, ਤੇ ਹੁਣ ਉਹ ਭਰਪੂਰ ਝੋਨਾ ਤੇ ਕਣਕ ਹੋਣ ਲੱਗ ਗਏ, ਤੇ ਹੁਣ ਸਾਨੂੰ ਉਹਦਾ ਮੁੱਲ ਨਹੀਂ ਦਿੰਦੇ।
ਹਾਂ,
ਤੇ ਹੁਣ ਜਿਹੜੇ ਤੁਸੀਂ ਹੁਣ ਨੀ ਲੱਕ ਤੋੜ ਸਕਦੇ ਭਾਰਤ ਦਾ?
ਲੱਕ ਤਾਂ ਹੁਣ ਵੀ ਤੋੜ ਸਕਦੇ, ਜੇ ਥੋੜਾ ਜਿਹਾ ਏਕਾ ਹੋ ਜਾਣਾ, ਲੱਕ ਤੋੜੂਗੇ ਜ਼ਿਮੀਂਦਾਰ ਇਹੀ।
ਹਾਂਜੀ ਜੀ।
ਹਾਲੀ ਟਾਈਮ ਲੱਗੂਗਾ, ਸਾਲ ਲੱਗੋ, 2 ਸਾਲ ਲੱਗੋ, ਇਹਨਾਂ ਨੂੰ ਭੁੱਖੇ ਮਾਰ ਦੂੰਗੇ। ਅਸੀਂ ਆਪਣੇ ਜੋਗੀ ਕਣਕ ਰੱਖ ਕੇ ਜੇ ਏਕਾ ਹੋ ਗਿਆ ਨਹੀਂ ਭੁੱਖੇ ਮਾਰ ਦੂੰਗੇ।
ਹਾਂ, ਇਹ ਜਿਹੜਾ ਕੰਮ ਹੈ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ?
ਹੋ ਸਕਦਾ, ਹੋ ਕੀ ਕਿਹੜਾ ਕੰਮ ਨਹੀਂ ਹੋ ਸਕਦਾ? ਇਕੱਠੇ ਇਕੱਠੇ ਹੋਣਾ ਹੈ, ਹੋਣਾ ਪੈਣਾ ਹੈ। ਸਾਲ ਨੂੰ, 2 ਸਾਲ ਨੂੰ ਇਹਨਾਂ ਨੂੰ ਜਿਹੜੀ ਕਹਿੰਦੇ ਨਾ ਅਸੀਂ ਆਫਰੇ ਪਏ, ਢਿੱਡ ਭਰੇ ਪਏ, ਇਹਨਾਂ ਦਾ ਗੋਦਾਮ ਖਾਲੀ ਕਰ ਦੂੰਗੇ, ਮੰਗਣ ਲਾ ਦੂੰਗੇ।
ਅਸੀਂ।
ਜਿਹੜੀ ਇਹ ਤੁਸੀਂ ਕਹਿੰਦੇ ਮੰਗਣ ਲਾ ਦੋਗੇ, ਤੇ ਇਹ ਕਿਉਂ ਨਹੀਂ ਕਰਦੇ ਹੈਗੇ? ਹੁਣ 2-2.5 ਸਾਲ ਹੋ ਗਏ, 700 ਬੰਦਾ ਮਰ ਗਿਆ, ਤੇ ਇਹ ਸਾਰੀ 32 ਯੂਨੀਅਨ ਇਹ ਬੈਠ ਕੇ ਕਿਉਂ ਨਹੀਂ ਕਹਿੰਦੀਆਂ ਵੀ ਅਸੀਂ ਪੰਜਾਬ ਵਾਸਤੇ ਹੀ ਜਮਾਉਣੀ ਹੈ, ਭਾਰਤ ਨੂੰ ਨਹੀਂ ਵੇਚਣੀ?
ਇਹ ਪੰਜਾਬ ਵਾਸਤੇ ਕੀ, ਫਸਲ ਤਾਂ ਸਾਰੇ ਜਾਂਦੀ ਜਾਂ ਖਰੀਦਣਾ ਸਾਰੇ ਜਾਂਦੀ ਪੰਜਾਬ ਦੀ।
ਹਾਂਜੀ।
ਐਂ ਤਾਂ ਨਹੀਂ ਵੀ ਪੰਜਾਬ ਵਿੱਚ ਰਹਿੰਦੀ ਕਣਕ ਹੈ ਜੀ।
ਸਾਰੀ ਸਟੇਟਾਂ ਨੂੰ।
ਪੰਜਾਬ ਤੇ ਰਹਿੰਦੀ ਹੈ। ਇਹ ਤਾਂ ਹਾਲੀ ਤੱਕ ਚਲੋ ਮੈਂ ਬੜੇ ਘਰਾਣਿਆਂ ਦਾ ਹੈ। ਹਾਂ, ਅਸੀਂ ਰੋਜ਼ ਡੇਲੀ ਅਖਬਾਰ ਪੜ੍ਹਦੇ ਹਾਂ, ਸਾਨੂੰ ਸਭ ਪਤਾ ਹੈ।
ਇਹ ਧੌਣ ਤੇ ਗੋਡਾ ਫਿਰ ਕਿਵੇਂ ਰੱਖਣਾ ਹੁਣ?
ਉਹ ਰੱਖਿਆ ਪਿਆ, ਹੁਣ ਵੀ 6 ਮਹੀਨੇ ਨੂੰ, 2 ਮਹੀਨੇ ਨੂੰ, 4 ਨੂੰ। ਗੋਡਾ ਤਾਂ ਜ਼ਿਮੀਂਦਾਰ ਨੇ ਰੱਖਣੀ ਹੀ ਰੱਖਣਾ, ਸਿੱਖ ਕੌਮ ਹੈ। ਜਿੱਧਰ ਨੂੰ ਚੱਲ ਪਈ ਪਰ ਪਿੱਛੇ ਨਹੀਂ ਹਟਦੀ, ਮੱਛੀ ਮਗਰ ਉੱਪਰ ਚੜ੍ਹਦੀ ਕੋਠੇ ਦੇ ਪੱਤਣ ਵਾਲੇ ਰਾਹੀਂ।
ਤੁਸੀਂ ਕਿਹਾ ਵੀ ਸਿੱਖ ਕੌਮ ਪਿੱਛੇ ਨਹੀਂ ਹਟਦੀ।
ਹਾਂਜੀ।
ਤੁਸੀਂ ਇਹ ਗੱਲ ਕਹੀ ਵੀ ਸਿੱਖ ਕੌਮ ਪਿੱਛੇ, ਸਿੱਖ ਕੌਮ ਤਾਂ ਧਰਨੇ ਵੀ ਨਹੀਂ ਲਾਉਂਦੀ।
ਕੌਣ? ਅਸੀਂ ਸਿੱਖ ਆਂ, ਧਰਨੇ ਕਿਉਂ ਨਹੀਂ ਲਾਉਂਦੇ? ਅਸੀਂ ਸਿੱਖੇ ਖੜੇ ਹਾਂ ਸਭ।
ਨਹੀਂ, ਧੌਣ ਪਰ ਗੋਡਾ ਅਸੀਂ ਤਾਂ ਡਾਇਰੈਕਟ ਰੱਖਦੇ ਆਏ ਆਂ।
ਹਾਂਜੀ।
ਧਰਨੇ ਵਾਲਾ ਸਾਡੀ ਪਰੰਪਰਾ ਨਹੀਂ ਰਹੀ। ਅਸੀਂ ਤਾਂ ਡਾਇਰੈਕਟ ਜਿਹੜੀ ਗੱਲਬਾਤ ਕਰਦੇ ਰਹੇ ਹਾਂ ਵੀ ਬਣਾਉਂਦੇ।
ਨੋ, ਨੋ। ਧਰਨੇ ਪਹਿਲਾਂ ਅਸੀਂ ਵਾਰਨਿੰਗ ਦਿੰਦੇ ਹਾਂ, ਅਸੀਂ ਠੀਕ ਹੈ, ਸਿੱਖ ਕੌਮ ਨੇ ਮਰਨ ਵਰਤ ਨਹੀਂ ਕਦੇ ਵੀ ਰੱਖਿਆ। ਹੈਂ, ਲੜ ਕੇ ਚੀਜ਼ ਲੈਣੀ ਹੈ।
ਹਾਂਜੀ।
ਜਦ ਮਰਨ ਵਰਤ ਬੰਦਾ ਉਹ ਰੱਖਦਾ ਜਿਹਦੇ ਚਾਰ ਚੁਫੇਰੇ ਤੇ ਰਿਸ਼ਤੇ ਟੁੱਟਦਾ, ਕੋਈ ਚੀਜ਼ ਨਾ ਮਿਲਿਆ, ਸਭ ਜਵਾਬ ਦੇ ਦੇਵੇ।
ਹਾਂਜੀ।
ਚਾਹੇ ਤੰਗੀ ਆ ਜਾਂ ਤਾਂ ਮਰਨ ਵਰਤ ਰੱਖਦਾ, ਅਸੀਂ ਲੜ ਕੇ ਲੈਣ ਜਾਣਦੇ।
ਅਸੀਂ ਫਿਰ ਆਪਣੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਜਿਹੜੀ ਪਰੰਪਰਾ ਏ ਮੁੱਠੇ ਨੂੰ ਹੱਥ ਪਾਉਣ ਵਾਲੀ, ਫਿਰ ਉਹ ਹਜੇ ਥੋੜ੍ਹਾ ਟਾਈਮ ਹੋਰ ਹੈਗਾ।
ਉਹ ਲੱਗੂਗਾ, ਲੱਗੂਗਾ ਟਾਈਮ। ਠੀਕ। ਚੱਕ ਦਾਂਗੇ ਫੱਟੇ, ਏਕਾ ਤਾਂ ਹੋਣਾ ਹੈ, ਫਿਕਰ ਨਾ ਕਰ।
ਤੋਂ ਪਹਿਲਾਂ ਜਦ ਦਿੱਲੀ ਕਿਸਾਨ ਧਰਨਾ ਲੱਗਿਆ ਸੀਗਾ ਤਾਂ 32 ਯੂਨੀਅਨ ਉੱਥੇ ਸਾਰੇ ਸੀ, ਸਾਰੇ ਜਥੇਬੰਦੀਆਂ ਸੀਗੀਆਂ, ਪਰ ਹੁਣ ਕਈ ਯੂਨੀਅਨ ਹੈ ਜੋ ਕਿਸਾਨ ਯੂਨੀਅਨ ਹੈ ਜੋ ਦਿਖਾਈ ਨਹੀਂ ਦੇ ਰਹੀਆਂ, ਇਹਦਾ ਕੀ ਕਾਰਨ ਹੈ?
ਕਹਾਂ ਨਹੀਂ ਦਿਖਾਈ ਦਿੰਦੀਆਂ ਯੂਨੀਅਨ? ਅੱਜ ਪੰਜਾਬ ਦਾ ਯੂਨੀਅਨ ਨੇ ਹੀ ਬੰਦ ਕਰਿਆ ਪਿਆ।
ਸੋ ਧਰਨਾ
ਧਰਨਾ ਦੋ ਨੇ ਲਾਇਆ ਹੈ, ਦੋ ਨੇ, ਉਹਨਾਂ ਨੇ ਲਾਇਆ ਵਾ। ਜਿਹੜੀ ਅੱਜ ਪੰਜਾਬ ਬੰਦ ਨੂੰ ਕਿਹਾ ਤਾਂ ਤੇ ਲੋੜ ਨੇ, ਸਾਰਾ ਪੰਜਾਬ ਬੰਦ ਤਾਂ ਗਏ ਨਾ ਅਸੀਂ।
ਬਿਲਕੁਲ। ਸੋ ਧਰਨਾ ਦੇ ਰਹੇ ਕਿਸਾਨ ਵੀ, ਬਹੁਤ ਵਧੀਆ ਗੱਲ ਹੈ।
ਹਾਂਜੀ।
ਪਰ ਹੈਰਾਨ ਕੌਣ ਹੋ ਰਿਹਾ ਹੈ? ਮੰਤਰੀ ਤਾਂ ਆਪਣੇ ਘਰ ਹੀਟਰ ਲਾਈ ਬੈਠੇ ਹੈ, ਹੈਰਾਨ ਤਾਂ ਆਮ ਜਨਤਾ ਹੋ ਰਹੀ ਹੈ।
ਆਮ ਜਨਤਾ ਕਿ ਪੰਜਾਬ ਨੂੰ ਘਾਟਾ, ਹਿੰਦੁਸਤਾਨ ਨੂੰ ਕਿੰਨਾ ਪੈਂਦਾ ਬੰਦ ਪਰ।
ਤਾਂ ਮੰਤਰੀ ਦੇ ਘਰ ਧਰਨਾ ਕਿਉਂ ਨਹੀਂ ਲਗਾਇਆ ਜਾ ਸਕਦਾ? ਉਹਨਾਂ ਨੂੰ ਕਿਉਂ ਨਹੀਂ ਬੰਦ ਕੀਤਾ ਗਿਆ ਜਾਂਦਾ ਹੈ?
ਮੈਂ ਉਹ ਟਾਈਮ ਲੱਗੂਗਾ, ਖਬਰ ਇਹ ਵੀ ਕੰਮ ਹੋ ਜਾਣਾ ਹੈ, ਇਹ ਵੀ ਹੋ ਜਾਊਗਾ।
ਚਲੋ ਹੁਣ ਪਾਣੀ ਸਿਰ ਤੋਂ ਉੱਪਰ ਚਲੇ ਜਾਊਗਾ, ਚਲੋ ਟਾਈਮ ਲੱਗੂਗਾ।
ਘਾਟਾ ਪੰਜਾਬ ਉਹ ਇੱਕ ਦਿਨ ਰੋਕਦਾ ਕਿੰਨਾ ਘਾਟਾ ਪੈਂਦਾ ਹਿੰਦੁਸਤਾਨ ਨੂੰ?
ਆਪਣੇ ਘਰ ਟੌਰ ਨਾਲ ਬੈਠੇ ਆ।
ਅਰਬਾਂ ਰੁਪਏ ਦਾ ਘਾਟਾ ਪੈਂਦਾ, ਘਾਟਾ ਕਿਉਂ ਨਹੀਂ ਪੈਂਦਾ? ਸਾਰੇ ਇੱਕ ਦਿਨ ਚੱਲ ਮਰੀਜ਼ ਹੈ ਕੋਈ, ਉਹ ਮਰੀਜ਼ ਨੂੰ ਲਿਖਾਉਂਦੇ, ਕੋਈ ਬੰਦਾ ਤੰਗ ਹੋ ਜਾਊਗਾ, ਇਹਨਾਂ ਨੂੰ ਘਾਟਾ ਕਿੰਨਾ ਪੈਂਦਾ? ਅੱਜ ਕਿੰਨਾ ਘਾਟਾ ਪਿਆ ਹਿੰਦੁਸਤਾਨ ਨੂੰ, ਪੰਜਾਬ ਨੂੰ? ਨਾਲੋਂ ਇੱਕ ਦਰਦਾ ਹੋ ਕੇ ਬਹਿ ਜਾ, ਗੈਰਾਂ ਦੀਆਂ ਵਿੜਕਾਂ ਛੱਡ ਦੇ, ਦਿਲਬਰ ਦਾ ਹੋ ਕੇ ਬਹਿ ਜਾ। ਇਕੱਠੇ ਹੋ ਜਾਓ, ਉਹਦੇ ਲੜ ਲੱਗ ਜਾਓ, ਜੇ ਬਚਣਾ ਹੈ।
ਠੀਕ ਹੈ, ਧੰਨਵਾਦ।